ਪਰਮ ਸਤਿਕਾਰਯੋਗ ਪੰਜਾਬ ਵਾਸੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬੀਤੀ ਕੱਲ ਆਪਣੇ ਜਿਹੜੇ ਪੰਜਾਬ ਦੇ ਜਿੰਨੇ ਬਾਰਡਰ ਸੀ, ਉਹ ਪੁਲਿਸ ਦੁਆਰਾ ਔਰ ਸਰਕਾਰ ਦੇ ਕਹਿਣ ਮੁਤਾਬਕ ਉਹ ਖਾਲੀ ਕਰਵਾਏ ਗਏ ਨੇ ਔਰ ਨਿਮਰਤਾ ਸਹਿਤ ਬੇਨਤੀ ਕਰਕੇ ਖਾਲੀ ਕਰਵਾਏ ਗਏ ਨੇ। ਕਿਸੇ ਕਿਸਮ ਦਾ ਕੋਈ ਜ਼ੋਰ ਜ਼ਬਰਦਸਤੀ ਧੱਕਾ ਨਹੀਂ ਹੋਇਆ। ਕਿੰਨੀਆਂ ਵੀਡੀਓਜ਼ ਆਈਆਂ ਜਿਹਦੇ 'ਚ ਪ੍ਰਸ਼ਾਸਨ ਨੇ ਹੱਥ ਜੋੜ ਕੇ ਬੇਨਤੀ ਕਰਕੇ ਔਰ ਸਾਡੇ ਕਿਸਾਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਤੇ ਉਹਨਾਂ ਨੇ ਵੀ ਕੋਆਪਰੇਟ ਕੀਤਾ ਔਰ ਇਹ ਬਾਰਡਰ ਖਾਲੀ ਹੋਏ ਨੇ। ਪਰ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਵੀ ਵੀਡੀਓ ਪੈਂਦੀ ਹੈ ਜਾਂ ਕੋਈ ਪੈਂਦੀ ਹੈ, ਉਹਦੇ ਥੱਲੇ ਅਸੀਂ ਕਮੈਂਟ ਦੇਖਦੇ ਹਾਂ ਜਾਂ ਉਹਦੇ ਜਦ ਦੇਖਦੇ ਹਾਂ ਤਾਂ ਉੱਥੇ ਦੇਖਦੇ ਹਾਂ ਕਿ ਬੜੇ ਭੱਦੇ ਗੰਦੀ ਸ਼ਬਦਾਵਲੀ, ਜਿਹੜੀ ਸ਼ਬਦਾਵਲੀ ਆਪਾਂ ਆਪਣੀਆਂ ਧੀਆਂ ਭੈਣਾਂ ਦੇ ਵਿੱਚ ਬੈਠ ਕੇ, ਬੱਚਿਆਂ ਦੇ ਵਿੱਚ ਬੈਠ ਕੇ ਨਹੀਂ ਦੇਖ ਸੁਣ ਸਕਦੇ, ਉਹ ਚੀਜ਼ਾਂ ਲਿਖੀਆਂ ਹੋਈਆਂ ਜਿਹੜੀਆਂ ਕਿ ਕਦੇ ਪੰਜਾਬੀਆਂ ਤੋਂ ਇਸ ਤਰ੍ਹਾਂ ਦੀ ਆਸ ਤੇ ਉਮੀਦ ਨਹੀਂ ਕਰ ਸਕਦੇ ਅਸੀਂ। ਇਹ ਗੁਰੂ ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਇਹ ਕਿਹੋ ਜਿਹੇ ਰਾਹ ਤੇ ਆਪਾਂ ਚੱਲ ਪਏ, ਇਹਦੇ ਤੇ ਆਪਾਂ ਨੂੰ ਨਿਗਾਹ ਮਾਰਨੀ ਪਊ। ਹੁਣ ਇੱਕ ਉਰੇ ਵੱਡਾ ਸਵਾਲ ਹੈ। ਵੱਡਾ ਸਵਾਲ ਇਹ ਹੈ ਕਿ ਆਪਾਂ ਆਪਣੀ ਲੜਾਈ ਕਿਹਦੇ ਖਿਲਾਫ ਸੀ? ਆਪਣੀ ਲੜਾਈ ਸੀ ਕੇਂਦਰ ਦੇ ਖਿਲਾਫ। ਔਰ ਜਦੋਂ ਇਹ ਟੀਕਰੀ ਬਾਰਡਰ ਦੇ ਉੱਤੇ, ਕੁੰਡਲੀ ਬਾਰਡਰ ਦੇ ਉੱਤੇ ਜਦੋਂ ਇਹ ਮੋਰਚਾ ਚੱਲਿਆ, ਲਗਭਗ ਸਵਾ ਸਾਲ ਮੋਰਚਾ ਚੱਲਿਆ। ਸਵਾ ਸਾਲ ਦੇ ਮੋਰਚੇ ਦੇ ਵਿੱਚ ਉੱਥੇ ਨਾ ਤਾਂ ਅਕਾਲੀ ਦਲ ਲੱਭਿਆ, ਉਲਟਾ ਅਕਾਲੀ ਦਲ ਤਾਂ ਇਹ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਇਹਦੇ ਪੱਖ 'ਚ ਵੀਡੀਓਆਂ ਬਣਾ ਬਣਾ ਪਾਉਂਦਾ ਸੀਗਾ। ਨਾ ਕੈਪਟਨ ਅਮਰਿੰਦਰ ਸਿੰਘ ਉਦੋਂ ਕਾਂਗਰਸ ਦੇ ਮੁੱਖ ਮੰਤਰੀ ਲੱਭਿਆ, ਉਹ ਸੀਸਮਾ ਫਾਰਮ ਹਾਊਸ 'ਚ ਬੈਠੇ ਸੀ ਜਨਾਬ, ਉੱਥੋਂ ਹੀ ਨਹੀਂ ਨਿਕਲੇ। ਇੱਕੋ ਇੱਕ ਪਾਰਟੀ ਸੀ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਉਸ ਮੋਰਚੇ ਦੇ ਵਿੱਚ ਹਿੱਸਾ ਬਣ ਕੇ, ਪਾਰਟ ਬਣ ਕੇ ਸਾਥ ਦਿੱਤਾ। ਜਦੋਂ ਕੇਂਦਰ ਕਹਿੰਦਾ ਸੀ ਕਿ Delhi ਦੇ ਅੰਦਰ ਸਾਨੂੰ ਜੇਲ੍ਹਾਂ ਬਣਾਉਣ ਲਈ ਟੈਂਪਰੇਰੀ ਜਗ੍ਹਾ ਦਿੱਤੀ ਜਾਵੇ, ਕੋਰਾ ਜਵਾਬ ਦਿੱਤਾ ਗਿਆ ਵੀ ਅਸੀਂ ਨਹੀਂ ਜਗ੍ਹਾ ਦੇਣੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਵਾਬ ਦਿੱਤਾ। ਉਸ ਵਕਤ ਹਰ ਤਰ੍ਹਾਂ ਦੇ ਟਾਇਲਟਸ, ਇੰਟਰਨੈਟ ਦੀ ਸਰਵਿਸਿਜ਼ ਪ੍ਰੋਵਾਈਡ ਕੀਤੀ ਗਈ ਔਰ ਉੱਥੇ ਜਾ ਕੇ ਜਿੰਨੀ ਸੇਵਾ ਕਰ ਹੋਈ, ਸਾਰਿਆਂ ਨੇ ਸੇਵਾ ਕੀਤੀ, ਸਾਰਿਆਂ ਨੇ ਕੀਤੀ, ਹਰ ਵਰਗ ਨੇ ਕੀਤੀ, ਸਾਰਿਆਂ ਨੇ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ। It was unfortunate, unfortunate ਸੀ ਕਿ ਉੱਥੋਂ ਅਸੀਂ ਕਾਹਲੀ ਕੁੱਟ ਲਈ, ਕਾਹਲੀ ਕੁੱਟ ਕੇ ਅਸੀਂ ਫਟਾਫਟ ਉਰੇ ਆਏ, ਉਰੇ ਆ ਕੇ ਅਸੀਂ ਬਿਖਰ ਗਏ। ਬਿਖਰਨ ਤੋਂ ਬਾਅਦ ਚੋਂ ਅਸੀਂ 1-1.5 ਸਾਲ ਇਕੱਠੇ ਨਾ ਹੋਏ। ਹੁਣ ਜਦੋਂ ਉਸ ਤੋਂ ਬਾਅਦ ਚੋਂ ਜਦੋਂ ਅਸੀਂ ਫੇਰ ਅਲੱਗ-ਅਲੱਗ ਢੋਲ ਵਜਾਉਂਦੇ ਹੋਏ ਫੇਰ ਅਸੀਂ ਕੇਂਦਰ ਕੰਨੀ ਨੂੰ ਕੂਚ ਕੀਤਾ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਚੱਕ ਕੇ ਜਿਹੜੇ ਸਾਡੇ ਬਾਰਡਰ ਸੀਗੇ, ਇਹ ਬਾਰਡਰ ਸੀਲ ਕਰਤੇ। ਹਰਿਆਣਾ ਗਵਰਨਮੈਂਟ ਨੇ ਸਾਨੂੰ ਪੰਜਾਬ ਤੋਂ ਬਾਹਰ ਨਹੀਂ ਜਾਣ ਦਿੱਤਾ, ਬਾਰਡਰ ਸੀਲ ਕਰਤੇ। ਤੇ ਅਸੀਂ ਕੀ ਕੀਤਾ? ਅਸੀਂ ਉੱਥੇ ਬਾਰਡਰਾਂ ਦੇ ਉੱਤੇ ਧਰਨਾ ਲਾ ਕੇ ਅਸੀਂ ਆਪਣੇ ਪੰਜਾਬ ਦੇ ਬਾਰਡਰ ਸੀਲ ਕਰ ਲਏ। ਵੱਡਾ ਸਵਾਲ ਹੈ, ਕੇਂਦਰ ਦਾ ਕੁਝ ਗਿਆ? ਜੂੰ ਨਹੀਂ ਰਿੰਗੀ ਉਹਨਾਂ ਦੇ ਸਿਰ ਤੇ। ਕਿਹਦਾ ਗਿਆ? ਹਰਿਆਣੇ ਦਾ ਕੁਝ ਗਿਆ? ਕੋਈ ਫਰਕ ਨਹੀਂ ਪਿਆ। ਹਿਮਾਚਲ ਦਾ ਕੁਝ ਗਿਆ? ਕੁਝ ਨਹੀਂ ਗਿਆ।
ਰਾਜਸਥਾਨ ਦਾ ਕੁਝ ਗਿਆ? ਕੁਝ ਨਹੀਂ ਗਿਆ। ਨੁਕਸਾਨ ਕਿਹਦਾ ਹੋਇਆ? ਅਸੀਂ ਆਪਣੀ ਬਾਰਡਰ ਦੇ ਲਾਈਫ ਲਾਈਨ ਸਾਹ ਰਗ ਸੜਕਾਂ ਜਿਹੜੀਆਂ ਮੇਨ NH 1 ਵੀ ਕਲੋਜ਼ ਕਰ ਬੈਠੇ, ਖਨੌਰੀ ਵਾਲੀ ਵੀ ਬੰਦ ਕਰ ਬੈਠੇ। ਕਿੰਨਾ ਨੁਕਸਾਨ ਤੁਸੀਂ ਸੋਚੋ ਆਪਣੇ ਬੱਚਿਆਂ ਦਾ, ਇਸ ਪੰਜਾਬ ਦੇ ਲੋਕਾਂ ਦਾ ਆਪਾਂ ਆਪ ਕਰਨ ਲੱਗ ਗਏ। ਜਿਹੜੇ ਟਰੱਕ 12-12 ਹਜ਼ਾਰ, 14-14 ਹਜ਼ਾਰ ਕਿਰਾਇਆ ਲੈਂਦੇ ਸੀ, ਉਹ 20-20 ਹਜ਼ਾਰ, 22-22 ਹਜ਼ਾਰ ਤਨਖਾਹ ਕਿਰਾਏ ਲੈਣ ਲੱਗ ਗਏ। ਜਿਹੜੀਆਂ ਟੈਕਸੀਆਂ ਦੇ ਰੇਟ 3500, 4000 ਸੀ, ਉਹ ਟੈਕਸੀਆਂ ਦੇ ਰੇਟ ਡਬਲ ਹੋ ਗਏ, 7000, 8000 ਰੁਪਈਆ ਟੈਕਸੀਆਂ ਦੇ ਰੇਟ ਹੋ ਗਏ। ਕਰਨ ਕੀ ਉਹਨਾਂ ਨੇ ਕਿਤੇ ਪੱਲਿਓਂ ਪਾਣੇ ਨੇ? ਉਹ ਪਰੇਸ਼ਾਨ ਕਿੰਨੇ, 2-2 ਘੰਟਿਆਂ ਦੇ ਜਾਮ ਦੇ ਵਿੱਚ, 2-2 ਘੰਟਿਆਂ ਦੇ ਜਾਮ। NRI ਭਰਾ ਉਹ ਕਹਿੰਦੇ ਸਾਨੂੰ ਕੈਨੇਡਾ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ Delhi ਤੱਕ ਆਉਣ ਨੂੰ ਓਨਾ ਟਾਈਮ ਨਹੀਂ ਲੱਗਦਾ, ਅਸੀਂ ਸੌਖੇ ਆ ਜਾਂਦੇ ਹਾਂ। ਜਿਹੜਾ Delhi ਤੋਂ ਲੈ ਕੇ ਪੰਜਾਬ ਤੱਕ ਆਉਣ ਲਈ ਸਾਡੀ ਜਿਹੜੀ ਦੁਰਗਤੀ ਹੁੰਦੀ ਹੈ, ਸਾਨੂੰ 2-2 ਘੰਟੇ ਜਿਹੜੇ ਜਾਮ 'ਚ ਖੜਨਾ ਪੈਂਦਾ, ਸਾਡੀ ਕਿੱਡੀ ਵੱਡੀ ਪ੍ਰੋਬਲਮ ਹੈ, ਸਾਡੀ ਕਿੱਡੀ ਵੱਡੀ ਮਜਬੂਰੀ ਆ ਉਹ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਟੇਟ ਦਾ ਬਹੁਤ ਵੱਡਾ ਲਾਸ ਹੁੰਦਾ ਸੀ। ਸਟੇਟ ਦਾ ਨੈਸ਼ਨਲ ਲੈਵਲ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਸਾਡੀ ਪਰਸੈਪਸ਼ਨ ਇਹ ਬਣ ਗਈ ਸੀ ਕਿ ਪੰਜਾਬ ਹੈ ਜਿਹੜਾ ਉਹ ਭਾਰਤ ਤੋਂ ਕੱਟ ਆਫ ਹੋਇਆ ਬੈਠਾ। ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਸੀ ਸਾਡੀ। ਅਸੀਂ ਕਦੋਂ ਕਹਿੰਦੇ ਆ ਅਸੀਂ ਤੁਹਾਡੇ ਨਾਲ ਨਹੀਂ? ਅਸੀਂ ਹੱਥ ਜੋੜ ਕੇ, ਸਿਰ ਨਿਵਾ ਕੇ ਤੁਹਾਨੂੰ ਸਜਦਾ ਕਰਦੇ ਆਂ। ਤੁਸੀਂ ਸਾਡੇ ਬਜ਼ੁਰਗ ਹੋ, ਬਾਪੂ ਹੋ। ਚੱਲੋ, ਕਿੱਥੇ ਲੈ ਕੇ ਚੱਲਣਾ? ਆਪਾਂ ਕੇਂਦਰ ਦੇ ਖਿਲਾਫ ਲੜਾਈ ਆਪਾਂ ਲੜਦੇ ਆਂ, ਆਓ ਚੱਲੀਏ, ਚੱਲੀਏ, ਕੌਣ ਰੋਕਦਾ ਜੀ? ਆਪਾਂ ਟ੍ਰੇਨਾਂ ਦੇ ਰਾਸਤੇ, ਕਿਸੇ ਰਾਸਤੇ ਆਪਾਂ ਚੱਲਦੇ ਆਂ, ਆਓ ਚੱਲੀਏ। ਪਰ ਆਪਣੇ ਪੰਜਾਬ ਦੇ ਬਾਰਡਰ ਨਹੀਂ ਕਲੋਜ਼ ਕਰਨੇ ਚਾਹੀਦੇ। ਸਾਡਾ ਆਪਣਾ, ਸਾਰੀ ਆਪਣਾ ਪੰਜਾਬ ਦਾ ਨੁਕਸਾਨ ਹੋ ਰਿਹਾ। ਇਸ ਦੇ ਚੱਲਦੇ ਹੋਏ ਇੱਕ ਗੱਲ ਹੋਰ ਹੈ, ਆਪਾਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਇੱਕ ਪਾਸੇ ਤਾਂ ਅਸੀਂ ਇਹ ਜਿਹੜੇ ਸਮਗਲਰ ਨੇ, ਨਸ਼ੇ ਦੇ ਸੌਦਾਗਰ ਨੇ, ਇੱਕ ਪਾਸੇ ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕਰ ਰਹੇ ਹਾਂ, ਪ੍ਰਾਪਰਟੀਆਂ ਢਾਹ ਰਹੇ ਹਾਂ, ਉਹਨਾਂ ਨੂੰ ਐਨਕਾਊਂਟਰ ਕਰ ਰਹੇ ਹਾਂ, ਇਹ ਚੇਨ ਨੂੰ ਬ੍ਰੇਕ ਕਰ ਰਹੇ ਹਾਂ। ਪਰ ਦੂਸਰੇ ਪਾਸੇ ਕਦੇ ਇੱਕ ਪਹਿਲੂ ਹੋਰ ਸੋਚਿਆ ਤੁਸੀਂ ਕਿ ਜਿਹੜੇ ਬੱਚੇ ਮੁੱਖ ਧਾਰਾ 'ਚ ਮੁੜਨਗੇ, ਜਿਹੜੇ ਬੱਚਿਆਂ ਨੇ ਨਸ਼ਾ ਛੱਡਣਾ, ਉਹਨਾਂ ਨੂੰ ਵਾਪਸ ਆਂਦੇ ਸਾਰ ਕਿੱਤੇ ਤੇ ਕੰਮ ਤੇ ਕਿੱਥੇ ਲਾਣਾ? ਉਹਨਾਂ ਨੂੰ ਕਿੱਤੇ ਤੇ ਕੰਮ ਤੇ ਲਾਉਣ ਲਈ ਅੱਜ ਇੰਡਸਟਰੀ ਦੀ ਜ਼ਰੂਰਤ ਹੈ, ਅੱਜ ਉਰੇ ਵਪਾਰ ਦੀ ਜ਼ਰੂਰਤ ਹੈ। ਉਹਨਾਂ ਦੇ ਹੱਥ 'ਚ ਟਿਫਨ ਸੌਂਦੇ ਨੇ, ਟਿਫਨ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੰਡਸਟਰੀ ਤਾਂ ਆਊਗੀ, ਵਪਾਰ ਤਾਂ ਆਊਗਾ, ਜੇ ਆਪਾਂ ਕਿਤੇ ਆਉਣ ਜੋਗਾ ਉਹਨਾਂ ਨੂੰ ਰਾਹ ਛੱਡਾਂਗੇ। ਸੋ ਤੁਹਾਡਾ, ਸਾਡਾ, ਸਾਰਿਆਂ ਦਾ ਫਰਜ਼ ਬਣਦਾ, ਡੈਮੋਕ੍ਰੈਟਿਕ ਰਾਈਟ ਹੈ ਕਿ ਆਪਾਂ ਧਰਨਾ ਵੀ ਲਾ ਸਕਦੇ ਹਾਂ, ਆਪਾਂ ਮੁਜ਼ਾਹਰਾ ਵੀ ਕਰ ਸਕਦੇ ਹਾਂ, ਪਰ ਧਰਨਾ ਹੋਵੇ, ਮੁਜ਼ਾਹਰਾ ਹੋਵੇ, ਉੱਥੇ ਹੋਵੇ ਜਿੱਥੇ ਕਿਸੇ ਆਮ ਬੰਦੇ ਨੂੰ ਪਰੇਸ਼ਾਨੀ ਨਾ ਹੋਵੇ। ਸੜਕਾਂ ਤੇ ਨਹੀਂ ਧਰਨੇ, ਮੁਜ਼ਾਹਰੇ, ਪ੍ਰਦਰਸ਼ਨ ਚੰਗੇ ਲੱਗਦੇ, ਸੜਕਾਂ ਤੋਂ ਹਟ ਕੇ ਕਰ ਲੈਣੇ ਚਾਹੀਦੇ ਨੇ। ਜੇ ਕੋਈ ਆਪਾਂ ਨੂੰ ਕੋਈ ਗ੍ਰੀਵਾਂਸ ਹੈ, ਕੋਈ ਦਿੱਕਤ ਹੈ, ਆਪਾਂ ਸੜਕਾਂ ਨੂੰ ਕਿਉਂ ਜਾਮ ਕਰਨਾ? ਸੜਕਾਂ ਨੂੰ ਜਾਮ ਕਰਨਾ, ਕਿੰਨੇ ਮਰੀਜ਼, ਕਿੰਨੀਆਂ ਐਂਬੂਲੈਂਸਸ, ਕਿੰਨੇ ਆਮ ਲੋਕਾਂ ਨੂੰ ਪਰੇਸ਼ਾਨੀ ਹੈ, ਕਿੰਨੇ ਸਟੂਡੈਂਟਸ ਨੂੰ ਪਰੇਸ਼ਾਨੀ ਹੈ, ਕਿੰਨੇ ਬੱਚਿਆਂ ਨੂੰ ਪਰੇਸ਼ਾਨੀ ਹੈ, ਦੇਖੋ ਤਾਂ ਸਹੀ ਤੁਸੀਂ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਦਿਲੋਂ ਇੱਜ਼ਤ ਕਰਦੇ ਆਂ, ਸਿਰ ਝੁਕਾ ਕੇ ਤੁਹਾਡੀ ਇੱਜ਼ਤ ਕਰਦੇ ਆਂ, ਤੁਸੀਂ ਇਹ ਦਿਲ ਚੋਂ ਬਿਲਕੁਲ ਕੱਢ ਦਿਓ। ਅਸੀਂ ਖੁਦ ਇਸ ਚੀਜ਼ ਦੇ ਗਵਾਹ ਏ ਕਿ ਹਾਂ, ਕੇਂਦਰ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ। ਕਦੋਂ ਮੁੱਕਰੇ ਹਾਂ ਅਸੀਂ ਇਸ ਗੱਲ ਤੋਂ? ਧੱਕਾ ਕੀਤਾ, ਕੀਤਾ, ਕੀਤਾ। ਪਰ ਤੁਸੀਂ ਵੀ ਹੱਥ ਜੋੜ ਕੇ ਇੱਕ ਬੇਨਤੀ ਸੁਣੋ, ਤਰੀਕਾ ਗਲਤ ਨਹੀਂ ਚੁਣਨਾ ਆਪਾਂ, ਤਰੀਕਾ ਸਹੀ ਚੁਣਨਾ, ਸੜਕਾਂ ਨਹੀਂ ਜਾਮ ਕਰਨੀਆਂ। ਹੱਥ ਜੋੜ ਕੇ ਇੱਕ ਬੇਨਤੀ ਹੈ ਬਾਬਾ ਜੀ, ਸੜਕਾਂ ਨਹੀਂ ਜਾਮ ਕਰਨੀਆਂ। ਸੜਕਾਂ ਸਾਡੀਆਂ ਖੁੱਲੀਆਂ ਚਾਹੀਦੀਆਂ ਤਾਂ ਜੋ ਸਾਡੀ ਕਨੈਕਟੀਵਿਟੀ ਹੈ, ਕਨੈਕਟੀਵਿਟੀ ਬਣੀ ਰਹੇ। ਮੇਰੀ ਇੱਕੋ ਬੇਨਤੀ ਹੈ ਇੱਕ ਵਾਰ ਤੋਂ ਫੇਰ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਕਿ ਦੇਖੋ, ਇਹਨਾਂ ਗਾਲ ਗਲੋਚੀਆਂ 'ਚ, ਇਹਨਾਂ ਗੰਦੇ ਮੈਸੇਜਾਂ ਦੇ ਵਿੱਚ, ਇਹਨਾਂ 'ਚ ਕੁਝ ਨਹੀਂ ਰੱਖਿਆ। ਆਪਾਂ ਰਲ ਮਿਲ ਕੇ।